ਪੀਨਾਂ ਨਿੱਤ ਬਹਿ ਕੇ ਠੇਕੇ, ਮੈਂ ਤਾਂ ਤੁਰ ਜਾਣਾ ਪੇਕੇ, ਜੇ ਤੂੰ ਮੇਰੇ ਆਖੇ ਵੇਖੇ ਵਹਿਬਤਾਂ ਨਾ ਛੱਡੀਆਂ। ਭਾਲਦਾ ਫਿਰੇਂਗਾ ਟੇਸ਼ਨਾਂ ਤੇ ਗੱਡੀਆਂ ਵੇ ਨਿੱਤ ਭਾਲਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit Web TV ਦੇਖ ਰਹੇ ਹੋ। ਦਰਸ਼ਕੋ, ਅੱਜ ਤੁਹਾਡੀ ਮੁਲਾਕਾਤ ਅਸੀਂ ਇੱਕ ਐਸੇ ਸ਼ਖਸ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਚੜ੍ਹਦੀ ਜਵਾਨੀ ਦੇ ਵਿੱਚ ਅਜਿਹੇ ਗੀਤ ਲਿਖੇ ਜਿਹੜੇ ਅੱਜ ਵੀ ਜਦੋਂ ਕਿਤੇ ਸਾਨੂੰ ਗਾਹੇ ਬਗਾਹੇ ਉਹ ਕੈਸਟਾਂ ਦੇ ਵਿੱਚ ਜਾਂ YouTube ਦੇ ਉੱਤੇ ਸੁਣਨ ਨੂੰ ਮਿਲਦੇ ਆ, ਤਾਂ ਉਹਨਾਂ ਦੇ ਬਾਰੇ 'ਚ ਬੜਾ ਅਜੀਬ ਕਿਸਮ ਦਾ ਖਿਆਲ ਆ ਜਾਂਦਾ ਹੈ ਕਿ ਇੱਕ ਸਵਾਲ ਵੀ ਉੱਠਦਾ ਹੈ ਕਿ ਮੈਡੀਕਲ ਲਾਈਨ ਦਾ MBBS doctor ਅਜਿਹੇ ਵੀ ਗਾਣੇ ਲਿਖ ਸਕਦਾ ਹੈ? ਜੀ ਬਿਲਕੁਲ, ਇਹ ਗੱਲ ਸੱਚ ਹੈ ਕਿ ਉਹਨਾਂ ਨੇ ਅਜਿਹੇ ਗਾਣੇ ਲਿਖੇ ਜਿਨ੍ਹਾਂ ਦਾ 80 ਦੇ ਦਹਾਕੇ ਦੇ ਵਿੱਚ ਜਦੋਂ ਕੋਠਿਆਂ ਤੇ ਸਪੀਕਰ ਲਾ ਕੇ ਸੁਣੇ ਜਾਂਦੇ ਸਨ ਤੇ ਵਿਆਹਾਂ ਦੇ ਵਿੱਚ ਉਹਨਾਂ ਗੀਤਾਂ ਦੀ ਤੂਤੀ ਬੋਲਦੀ ਰਹੀ ਹੈ। ਗੱਲਬਾਤ ਕਰਨ ਲਈ ਅਸੀਂ ਪਹੁੰਚੇ ਹਾਂ ਜਗਰਾਉਂ ਦੇ ਨਾਲ ਪਿੰਡ ਰੁੰਮੀ, ਜਿੱਥੋਂ ਦਾ ਸੁਖਦੇਵ ਸਿੰਘ, ਜਿਹਨੂੰ ਕਿ ਗਿੱਲ ਰੁੰਮੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਔਰ ਉਹਨਾਂ ਦੇ ਗੀਤਾਂ ਨੂੰ ਕਰਨੈਲ ਗਿੱਲ ਸਮੇਤ ਹੋਰ ਪੰਜਾਬੀ ਦੇ ਨਾਮਵਰ ਗਾਇਕਾਂ ਨੇ ਆਵਾਜ਼ ਦਿੱਤੀ। ਗੀਤਕਾਰੀ ਦਾ ਸਫ਼ਰ ਜਿਹੜਾ ਕਦੋਂ ਸ਼ੁਰੂ ਹੋਇਆ ਤੇ ਨਾਲੋਂ ਨਾਲ ਡਾਕਟਰੀ ਕਿੱਦਾਂ ਚੱਲਦੀ ਰਹੀ ਤੇ ਸਰਕਸ ਦਾ ਸੁਮੇਲ ਕਿਵੇਂ ਹੋਇਆ, ਬਹੁਤ ਸਾਰੇ ਸਵਾਲ ਨੇ, ਗੱਲਬਾਤ ਕਰਾਂਗੇ ਡਾਕਟਰ ਸੁਖਦੇਵ ਸਿੰਘ ਜਾਣੀ ਕਿ ਗਿੱਲ ਰੁੰਮੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸੋ ਡਾਕਟਰ ਸਾਹਿਬ, ਜਦੋਂ ਮੈਂ ਤੁਹਾਡੀ ਜਾਣ ਪਛਾਣ ਕਰਾਈ ਤਾਂ ਉਹਦੇ ਵਿੱਚੋਂ ਇੱਕ ਗੱਲ ਉੱਭਰ ਕੇ ਸਾਹਮਣੇ ਆਈ ਕਿ MBBS doctor ਤੇ ਜਿਹੜਾ ਕਿੱਤੇ ਵਜੋਂ ਮੈਡੀਕਲ, ਤੇ ਜਦੋਂ ਜਵਾਨੀ ਦੇ ਵਿੱਚ ਹੀ ਤੁਹਾਡੇ ਮਨ 'ਚ ਇੱਕ ਸੰਕਲਪ ਹੋਣਾ, ਖਿਆਲ ਹੋਣਾ ਕਿ ਮੈਂ ਡਾਕਟਰ ਬਣਨਾ, ਤੇ ਤਾਂ ਹੀ ਬਣੇ ਹੋ।
ਹਾਂਜੀ, ਹਾਂਜੀ, ਹਾਂਜੀ।
ਤਾਂ ਇਹ ਜਿਹੜੇ ਗੀਤ ਤੁਹਾਡੇ ਅਸੀਂ ਜਿਹੜੇ ਸੁਣੇ ਨੇ, ਚੁਲਬੁਲੇ ਜਿਹੇ ਗੀਤ ਸੀਗੇ, ਜਿਹਦੇ ਵਿੱਚ ਦਿਓਰ ਭਰਜਾਈ ਦੀ ਵੀ ਗੱਲ, ਜਿਹਦੇ 'ਚ ਇੱਕ ਜਵਾਨ ਮੁੰਡੇ ਦੇ ਮਨ ਦੇ ਵਿੱਚ ਉੱਠਦੇ ਸਵਾਲ ਤੇ ਨਾਲ ਦੀ ਨਾਲ ਹੋਰ ਬਹੁਤ ਸਾਰੇ ਖਿਆਲ ਸੀ, ਤੇ ਕਿਵੇਂ ਰੁਝਾਨ ਸ਼ੁਰੂ ਹੋਇਆ ਇਹ?
ਇਹ ਸ਼ੌਕ ਤਾਂ ਮਤਲਬ ਸੀਗਾ ਸਮਝੋ ਵੀ 10ਵੀਂ 11ਵੀਂ ਤੋਂ ਹੀ, ਹਨਾ?
ਅੱਛਾ ਜੀ।
10ਵੀਂ 11ਵੀਂ ਤੋਂ ਹੀ ਇਹ ਗੀਤ ਲਿਖਣੇ ਸ਼ੁਰੂ ਕੀਤੇ ਤੇ ਸਬੱਬ ਨਾਲ ਜਿਹੜਾ ਮੇਰਾ ਮੈਡੀਕਲ ਕਾਲਜ ਦਾ ਐਡਮਿਸ਼ਨ ਸੀ ਮੇਰਾ MBBS ਦਾ, ਉਹ ਬੀਕਾਨੇਰ ਦਾ ਸੀਗਾ। ਤਾਂ ਉੱਥੇ ਜਾ ਕੇ ਇਹ ਆਪਦੀ ਭਾਸ਼ਾ ਦਾ, ਆਪਦੇ ਸੱਭਿਆਚਾਰ ਦਾ, ਇਹ ਆਪਦੀ ਬੋਲੀ ਦਾ ਮਤਲਬ ਬੜਾ ਨਾ ਗਾੜ੍ਹਾ ਜਾ ਕੇ ਅਹਿਸਾਸ ਹੁੰਦਾ ਜਦੋਂ ਆਪਾਂ ਘਰੋਂ ਦੂਰ ਜਾਂਦੇ ਹਾਂ। ਤਾਂ ਫਿਰ ਉਹ ਹੋਰ ਜਦੋਂ ਸਗੋਂ ਸ਼ਿੱਦਤ ਨਾਲ ਲਿਖੇ ਗੀਤ ਕੁਛ ਜਿਹੜੇ ਲਿਖੇ ਜਿਹੇ ਲਿਖਦਾ ਰਿਹਾ ਮੈਂ। ਤੇ ਜਦ ਵੀ ਪਿੰਡ ਆਉਂਦਾ, ਫਿਰ ਗਾਉਣ ਵਾਲਿਆਂ ਕੋਲ ਚੱਕਰ ਨਿਕਲਦੇ ਰਹਿੰਦੇ ਫਿਰ। ਹਾਂਜੀ।
ਬਿਲਕੁਲ। ਪਰ ਨਾਲ ਦੀ ਨਾਲ ਜੇ ਕੱਲ੍ਹ ਗੱਲ ਕਰੀਏ ਤੇ ਉਸੇ ਵੇਲੇ ਤਾਂ ਖਾਸ ਕਰ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਸੀ, ਜੱਟਾਂ ਦੇ ਨਿਆਣਿਆਂ ਨੂੰ ਪ੍ਰਵਾਨਗੀ ਨਹੀਂ ਹੁੰਦੀ ਸੀਗੀ ਕਿ ਤੁਸੀਂ ਘਰੋਂ ਬਾਹਰ ਜਾਣਾ। ਉਹੋ ਜਿਹੇ ਦੌਰ ਦੇ ਵਿੱਚ ਤੁਹਾਨੂੰ ਲਿਖਣ ਦਾ ਸ਼ੌਕ ਪੈਦਾ ਹੋ ਗਿਆ। ਪਹਿਲਾ ਗਾਣਾ ਜਿਹੜਾ ਕਦੋਂ ਰਿਕਾਰਡ ਹੋਇਆ ਸੀ?
ਇਹ ਕੋਈ ਰਿਕਾਰਡ ਹੋਇਆ ਕੋਈ 80 ਸਨ ਦੇ ਵਿੱਚ, ਸਨ 80 ਚ।
ਠੀਕ ਹੈ ਜੀ।
ਜਿਹੜਾ ਸੀਗਾ ਉਹ ਮੇਰਾ ਨਾ ਮੰਗਣਾ ਨਾ ਵਿਆਹ ਕੀਤਾ, ਕੰਮ ਦਿਓਰ ਪੜਾਕੂ ਆਹ ਕੀਤਾ। ਇੱਕ ਪੱਟੀ ਫਰਿੱਜ ਮਾਤਣ ਨੂੰ, ਰਹੇ ਕਰਦਾ ਚੰਨੋ ਚੰਨੋ ਨੀ। ਕਰ ਕੰਨਾਂ ਵਾਟੀ ਕੁਰਰ ਕੁੜੇ, ਕੱਲ੍ਹ ਦਿਓਰ ਲਿਆਇਆ ਬੰਨੋਂ ਨੀ। ਵਾਹ। ਇਹ ਗੀਤ ਸੀ ਜਿਹੜਾ ਸਭ ਤੋਂ ਪਹਿਲਾਂ ਮੇਰਾ ਰਿਕਾਰਡ ਹੋਇਆ। ਤੇ ਇਹ ਉਦੋਂ ਨਰੀਕੋ ਕੰਪਨੀ ਹੁੰਦੀ ਸੀ।
ਅੱਛਾ ਜੀ।
ਦਿੱਲੀ। ਮੈਂ ਦਿੱਲੀ ਗਿਆ ਵੀ ਸੀ ਨਾਲ, ਗਿੱਲ ਸਾਹਿਬ ਦੇ ਨਾਲ ਗਿਆ ਵੀ ਸੀ ਉੱਥੇ।
ਠੀਕ ਹੈ ਜੀ।
ਹਾਂਜੀ।
ਤੇ ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਜਦੋਂ ਵਿਆਹਾਂ ਦਾ ਦੌਰ ਸੀ, ਉਸ ਵੇਲੇ ਦਾ ਜਿਹੜਾ 80 ਦੇ ਦਹਾਕੇ ਦਾ ਦੌਰ ਸੀ, ਜਦੋਂ ਕੋਠੇ ਤੇ ਸਪੀਕਰ ਲੱਗਦੇ ਹੁੰਦੇ ਸੀ ਤੇ ਇਹ ਗੀਤ ਅਕਸਰ ਸਾਨੂੰ ਉਹਨਾਂ ਤਵਿਆਂ ਦੇ ਵਿੱਚ, LP record ਦੇ ਵਿੱਚ ਸਾਨੂੰ ਵੱਜਦਾ ਅਕਸਰ ਸੁਣ ਜਾਂਦਾ ਸੀਗਾ। ਤੇ ਗਿੱਲ ਸਾਹਿਬ, ਕੈਸਟਾਂ ਦੇ ਵਿੱਚ ਵੀ ਤੁਸੀਂ ਗਾਣੇ ਲਿਖੇ, ਤਵਿਆਂ ਦੇ ਵਿੱਚ ਵੀ ਲਿਖੇ ਆ ਗਾਣੇ।
ਹਾਂਜੀ, ਹਾਂਜੀ।
ਤੇ ਉਹ ਵੇਲਾ ਜਿਹੜਾ ਤੁਸੀਂ ਇੱਕ ਲੰਮਾ ਸਮਾਂ ਗੀਤਕਾਰੀ ਦੇ ਵਿੱਚ ਵਿਚਰੇ ਹੋ, ਪਰ ਖਾਸ ਗੱਲ ਇਹ ਰਹੀ ਹੈ ਕਿ ਤੁਸੀਂ ਬਹੁਤ ਥੋੜ੍ਹੇ ਪਰ ਇੱਕ ਪਾਏਦਾਰ ਗੀਤ ਲਿਖੇ, ਔਰ ਜਿਹੜੇ ਜਿੰਨੇ ਵੀ ਗੀਤ ਲਿਖੇ ਤੁਹਾਡੇ ਸਾਰੇ ਗਾਣੇ ਜਿਹੜੇ ਮਕਬੂਲ ਹੋਏ ਆ। ਤੇ ਤੁਹਾਨੂੰ ਉਸ ਵੇਲੇ ਜਦੋਂ ਇਹ ਮੰਨਿਆ ਜਾਂਦਾ ਹੁੰਦਾ ਸੀਗਾ ਕਿ ਜਿਹੜਾ ਗੀਤ ਲਿਖਣਾ ਬੜਾ ਔਖਾ ਕੰਮ ਆ, ਤੁਹਾਨੂੰ ਇਹ ਪ੍ਰੇਰਨਾ ਕਿਹਨਾਂ ਤੋਂ ਮਿਲੀ ਲਿਖਣ ਦੀ, ਤੇ ਤੁਹਾਨੂੰ ਗੀਤ ਲਿਖਣ ਵਾਸਤੇ ਜਾਂ ਰਿਕਾਰਡ ਕਰਾਉਣ ਲਈ ਕਿੰਨੀ ਕਿਸੇ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪਿਆ?
ਪ੍ਰੇਰਨਾ ਦਾ ਜਿਵੇਂ ਦੱਸਿਆ ਸੀ ਤੁਹਾਨੂੰ, ਮੈਂ ਬਚਪਨ ਤੋਂ ਸ਼ੌਕ ਸੀਗਾ। ਤੇ ਆਲਾ ਦੁਆਲਾ ਪੇਂਡੂ, ਸਾਰਾ ਕੁਛ ਉਹੀ ਪੇਂਡੂ ਸੱਭਿਆਚਾਰ, ਉਹੀ ਪੇਂਡੂ ਮੁਹਾਵਰਾ, ਸਾਰਾ ਕੁਛ ਉਹੀ। ਜੀ। ਤੇ ਸ਼ੌਕ ਤਾਂ ਉਹ ਮਤਲਬ ਜਿਵੇਂ ਬਨੇਰੇ ਤੇ ਸਪੀਕਰ ਵੱਜਦੇ ਸੁਣ ਸੁਣ ਕੇ ਲੋਕਾਂ ਨੂੰ ਲੱਗਾ। ਤੇ ਗੀਤ ਲਿਖਣੇ ਸ਼ੁਰੂ ਕੀਤੇ ਤਾਂ ਕੋਈ ਗਿੱਲ ਸਾਹਿਬ ਨਾਲ ਮੇਰੇ ਭਰਾਵਾਂ ਦੀ ਕੋਈ ਜਾਣਕਾਰੀ ਸੀ।
ਠੀਕ ਹੈ ਜੀ।
ਉਹਦੇ ਨਾਲ ਫਿਰ ਮੇਰੀ ਨਿੱਜੀ ਨੇੜਤਾ ਬਹੁਤ ਜ਼ਿਆਦਾ ਹੋ ਗਈ, ਫਿਰ ਤਾਂ ਬਹੁਤ ਜ਼ਿਆਦਾ ਪਰਿਵਾਰਕ ਨੇੜਤਾ ਵਾਂਗੂ ਹੀ ਗੱਲ ਹੋ ਗਈ। ਜਦੋਂ ਉਹ ਗਿੱਲ ਸਾਹਿਬ ਮਤਲਬ ਬਿਮਾਰ ਵੀ ਹੋਏ, ਤਾਂ ਉਹਨੇ ਮੈਨੂੰ ਐਂ ਕਹਿਣਾ, ਡਾਕਟਰ ਮੈਨੂੰ ਆਪਦੇ ਕੋਲ ਲੈ ਚਲੋ, ਉਹਨੂੰ ਕੈਂਸਰ ਹੋ ਗਿਆ ਸੀ।
ਅੱਛਾ ਜੀ।
ਹਾਂ, ਕੈਂਸਰ ਹੋ ਗਿਆ ਸੀ ਤੇ ਹੱਡੀਆਂ 'ਚ ਫੈਲ ਗਿਆ ਸੀ ਬੜਾ, ਮਤਲਬ ਉਹ ਪੀੜ ਨਾਲ ਬੜਾ ਕਰਾਹੁੰਦਾ ਸੀਗਾ। ਤਾਂ ਉਹਨੂੰ ਐਂ ਸੀ ਵੀ ਮੈਨੂੰ ਡਾਕਟਰ ਤੂੰ ਆਪਦੇ ਕੋਲ ਲੈ ਜਾ, ਮੈਂ ਉੱਥੇ ਜਾ ਕੇ ਠੀਕ ਹੋ ਜਾਊਂਗਾ। ਹਾਂ। ਮੇਰਾ ਮਤਲਬ ਇੰਨਾ ਤੇ ਉਹ ਸੀ, ਮੈਂ ਉਹਦੇ ਕੋਲੇ ਉਦੋਂ ਉਹਨਾਂ ਦਿਨਾਂ 'ਚ ਕਾਫੀ ਚੱਕਰ ਲਾਏ ਤੇ ਉਹਦਾ ਖਬਰਸਾਰ ਲੈਣ ਵਾਸਤੇ। ਹਾਂਜੀ।
ਡਾਕਟਰ ਸਾਹਿਬ, ਜਦੋਂ ਤੁਹਾਡੇ ਗੀਤਾਂ ਦੀ ਅਸੀਂ ਪੂਰੀ ਲਾਇਬ੍ਰੇਰੀ ਫਰੋਲਦੇ ਹਾਂ, ਹਾਂਜੀ, ਤਾਂ ਉਹਨਾਂ ਗੀਤਾਂ ਦੇ ਵਿੱਚੋਂ ਇੱਕ ਗੱਲ ਤਾਂ ਜਿਹੜੀ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਉਹ ਗੀਤ ਬੜੇ ਸੌਖੇ, ਸੁਖਾਲੇ ਨਹੀਂ ਹੈ। ਗੀਤਾਂ ਦਾ ਇੱਕ ਆਪਣਾ ਪੱਧਰ ਹੈ। ਬਹੁਤ ਸਾਰੇ ਗੀਤ ਨੇ ਜਿਨ੍ਹਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅਲੰਕਾਰ ਜਿਹੜੇ ਤੁਸੀਂ ਇੱਕ ਬੜੇ ਵੱਖਰੀ ਤਰ੍ਹਾਂ ਦੇ ਬਿੰਬ ਅਲੰਕਾਰ ਸਿਰਜੇ ਆ। ਕਈ ਗੀਤਾਂ ਦੇ ਕਾਫੀਏ ਬੜੇ ਤੰਗ ਹੋ ਜਾਂਦੇ ਆ। ਤੁਹਾਡਾ ਇੱਕ ਗੀਤ ਆ, ਤੈਨੂੰ ਪਾ ਦੂੰ ਹਾਰ ਵਿਚੋਲਣ ਨੂੰ, ਹਾਂਜੀ, ਧੁੰਨੀ ਤੋਂ ਠਾਹਾਂ ਲਮਕੂਗਾ। ਮੈਂ ਕਿਉਂਕਿ ਤੁਹਾਡੇ ਇੰਟਰਵਿਊ ਤੋਂ ਪਹਿਲਾਂ ਗੀਤ ਬਹੁਤ ਸਾਰੇ ਸਰਚ ਕੀਤੇ ਯੂਟਿਊਬ ਤੇ।
ਹਾਂਜੀ, ਹਾਂਜੀ।
ਤੇ ਉਹ ਗੀਤ ਮੈਂ ਚਾਹੁੰਦਾ ਵੀ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੀਏ।
ਹਾਂਜੀ, ਉਹ ਉਹਨਾਂ ਸਮਿਆਂ 'ਚ ਐਂ ਹੁੰਦਾ ਸੀ ਜੀ, ਬੰਦੇ ਛੜੇ ਛੁੜੇ ਰਹਿੰਦੇ ਹੁੰਦੇ ਸੀ ਤੇ ਵਿਆਹਾਂ ਵੂਹਾਂ ਦੀਆਂ ਤੰਗੀਆਂ ਹੁੰਦੀਆਂ ਸੀਗੀਆਂ। ਤੇ ਭਾਬੀ ਦਿਓਰ ਦਾ ਕੋਈ ਏਦਾਂ ਦੀ ਗੱਲ ਸੀ, ਤਾਂ ਉਹ ਭਰਜਾਈ ਦੇ ਬੋਲ ਨੇ, ਮੈਂ ਹੁਣ ਤਾਂ ਹਾਮੀ ਭਰਦੀ ਵੇ, ਤੇਰੀ ਦੱਸ ਕੀ ਦਿਓਰਾ ਮਰਜ਼ੀ ਵੇ, ਭੈਣ ਮੇਰੀ ਪਰ ਪਹਿਲ ਤੇ ਹੀ ਤੈਨੂੰ ਨਿੱਤ ਦਿਓਰਾ ਕਹਿਣਾ ਨੀ, ਹੁਣ ਫਾਨੇ ਵਾਂਗੂੰ ਅੜਦਾ ਤੂੰ, ਮੈਂ ਫੇਰ ਉਲਾਂਭਾ ਲੈਣਾ ਨੀ।
ਵਾਹ।
ਮੁੰਡੇ ਦੇ ਬੋਲ ਨੇ ਜੀ।
ਅੰਨ੍ਹਾ ਕੀ ਭਾਲੇ ਨੈਣ ਕੁੜੇ, ਮੈਨੂੰ ਵਿਆਹ ਦੇ ਛੋਟੀ ਭੈਣ ਕੁੜੇ। ਉਡੀਕ ਬੜੀ ਉਹ ਕੌਣ ਘੜੀ, ਜਦ ਵਿਹੜੇ ਚੂੜਾ ਛਣਕੂ ਨੀ। ਤੈਨੂੰ ਪਾ ਦੂੰ ਹਾਰ ਵਿਚੋਲਣ ਨੂੰ, ਧੁੰਨੀ ਤੋਂ ਠਾਹਾਂ ਲਮਕੂ ਨੀ। ਮਤਲਬ ਤੈਨੂੰ, ਉਹਨੂੰ ਚਾਅ ਈ ਬੰਦੇ ਨੂੰ ਵਿਆਹ ਦਾ ਐਡਾ ਈ ਵੀ ਤੈਨੂੰ ਐਡਾ ਵੱਡਾ ਹਾਰ ਪਾਊਂਗਾ ਵੀ ਦੂਰ ਤੱਕ ਲਮਕੂਗਾ। ਹਾਂ। ਕਾਫ਼ੀਆ ਵਾਕਈ ਤੰਗ ਸੀ ਇਹ। ਜਿਵੇਂ ਮੈਂ ਜਦੋਂ ਇਹ ਉਹ ਗਿੱਲ ਸਾਹਿਬ ਨੂੰ ਸੁਣਾਇਆ ਤਾਂ ਉਹਨੇ ਰਿਕਾਰਡਿੰਗ ਤੇ ਜਾਣਾ ਸੀ।
ਅੱਛਾ ਜੀ।
ਉਹਦੇ ਕੋਲ ਮੈਂ ਗਿਆ ਹੋਇਆ ਸੀ। ਤਾਂ ਉਹ ਮੈਨੂੰ ਕਹਿੰਦਾ ਵੀ ਇਹ ਮੈਨੂੰ ਲਿਖ ਕੇ ਦੇ ਕੇ ਜਾ।
ਅੱਛਾ ਜੀ।
ਤਾਂ 2 ਦਿਨ 2 ਰਾਤਾਂ ਫਿਰ ਉੱਥੇ ਖਾਧਾ ਪੀਤਾ ਤੇ ਉੱਥੇ ਰਿਹਾ ਤੇ ਉੱਥੇ ਫਿਰ ਮੈਂ ਇਹ ਗੀਤ ਉਹਨੂੰ ਮੁਕੰਮਲ ਕਰਕੇ ਦੇ ਕੇ ਆਇਆ। ਤੇ ਅਗਲੇ ਦਿਨ ਫਿਰ ਉਹਨੇ ਰਿਕਾਰਡਿੰਗ ਤੇ ਜਾਣਾ ਸੀ, ਫਿਰ ਉਦੋਂ ਬਾਅਦ ਰਿਕਾਰਡ ਹੋਇਆ।
ਬਿਲਕੁਲ। ਹਾਂਜੀ। ਯਾਨੀ ਕਹਿ ਸਕਦੇ ਹਾਂ ਕਰਨੈਲ ਗਿੱਲ ਜੀ ਨਾਲ ਤੁਹਾਡੀ ਜ਼ਿੰਦਗੀ ਦੇ ਬਹੁਤ ਸਾਰੇ ਕਿੱਸੇ ਜਿਹੜੇ ਆ ਉਹ ਜੁੜੇ ਹੋਏ ਆ, ਕਾਫੀ ਨੇੜਤਾ ਰਹੀ।
ਹਾਂ, ਬਹੁਤ ਨੇੜਤਾ, ਬਹੁਤ ਬੜੀ ਮੁਹੱਬਤ ਸੀ। ਪਰਿਵਾਰਕ ਮੁਹੱਬਤ ਵੀ ਹੁਣ ਤੱਕ ਉਹਨਾਂ ਦੇ, ਉਹਦੀ ਘਰ ਵਾਲੀ, ਉਹਦੀ ਬੱਚੀ ਜਿਹੜੀ ਹੈਗੀ ਇੱਥੇ ਰਹਿੰਦੀ, ਟੀਚਰ ਆ। ਜੀ। ਉਹ ਮੇਰੇ ਕੋਲ ਹੁਣ ਵੀ ਕਈ ਵਾਰੀ ਦਵਾਈ ਦੂਈ ਲੈਣ ਵੀ ਆ ਜਾਂਦੇ ਆ। ਹਾਂ, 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 ਆਉਂਦੇ ਰਹਿੰਦੇ ਆ, ਹੁਣ ਵੀ ਆਉਂਦੇ ਰਹਿੰਦੇ ਆ। ਠੀਕ ਹੈ। ਭਰਜਾਈ ਮੇਰੀ ਆਉਂਦੀ ਰਹਿੰਦੀ ਆ ਉਹ ਗਿੱਲ ਸਾਹਿਬ ਦੇ ਘਰੋਂ। ਹਾਂ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਦੋ ਦਰਜਨ ਤੋਂ ਜ਼ਿਆਦਾ ਗਾਣੇ ਜਿਹੜੇ ਆ ਤੁਹਾਡੇ ਰਿਕਾਰਡ ਹੋਏ ਨੇ।
ਹਾਂਜੀ।
ਉਸ ਤੋਂ ਬਾਅਦ ਨਹੀਂ, ਗਿੱਲ ਸਾਹਿਬ ਦੇ ਜਾਣ ਤੋਂ ਬਾਅਦ ਨਹੀਂ ਕਦੇ ਮਨ ਦੇ ਵਿੱਚ ਖਿਆਲ ਆਇਆ ਵੀ ਮੈਂ ਹੋਰ ਲਿਖਾਂ, ਜਾਂ ਅੱਜ ਕੱਲ੍ਹ ਸਮੇਂ ਦੇ ਦੌਰ ਦੇ ਨਾਲ ਜਿਸ ਤਰ੍ਹਾਂ ਨਵੀਂ ਪੀੜ੍ਹੀ ਦੇ ਸਵਾਦ ਬਦਲ ਗਏ, ਤਰਜੀਹਾਂ ਬਦਲ ਗਈਆਂ, ਉਹਦੇ ਚੱਲਦਿਆਂ ਕਿ ਉਸ ਤਰ੍ਹਾਂ ਦੇ ਗੀਤ ਲਿਖ ਨਹੀਂ ਪਾਉਂਦੇ ਕਿ ਜਾਂ ਆਪਣੇ ਟੇਸਟ ਨੂੰ ਬਦਲਣਾ ਨਹੀਂ ਚਾਹੁੰਦੇ?
ਨਹੀਂ, ਐਉਂ ਨਹੀਂ ਹੈ ਗੱਲ। ਬੰਦੇ ਦੀ ਨਿਰਖ ਤਾਂ ਅੱਖ ਦੀ ਉਹੀ ਹੁੰਦੀ ਆ। ਤੇ ਇੱਕ ਆਬਜ਼ਰਵੇਸ਼ਨ ਹੀ ਹੁੰਦੀ ਆ ਨਾ, ਬੰਦਾ ਆਪਦੀ ਆਬਜ਼ਰਵੇਸ਼ਨ ਨਾਲ ਕੋਈ ਗੱਲ ਲੱਭਦਾ, ਬੰਦੇ ਦੇਖਦੇ ਸਾਰੇ, ਸਾਰੇ ਲੰਘ ਦੇਖ ਕੇ ਤਾਂ ਹਰ ਕੋਈ ਲੰਘਦਾ। ਇੱਕ ਬੰਦਾ ਕੋਈ ਗੱਲ ਆਬਜ਼ਰਵ ਕਰਦਾ, ਆਬਜ਼ਰਵ ਕਰਕੇ ਗੀਤ ਲਿਖਦਾ ਬੰਦਾ, ਉਹਦੇ ਕੋਲ
ਜੀ, ਬਿਲਕੁਲ।
ਉਹ ਐ ਨਹੀਂ ਗੱਲ ਵੀ ਆਬਜ਼ਰਵੇਸ਼ਨ ਜਾਂ ਨਿਰਖ ਤੁਹਾਡੀ ਮਰ ਜਾਂਦੀ ਆ। ਜਿਵੇਂ ਮੇਰਾ ਛੋਟਾ ਬੇਟਾ ਵਾ ਜਿਹੜਾ, ਇਹਨੇ ਵੀ ਦੋ ਚਾਰ ਆਪਦੇ ਗੀਤ ਗਾਏ ਆਏ, ਇਹਦੇ ਯੂਟਿਊਬ ਤੇ ਪਏ ਆ ਹੁਣ ਵੀ।
ਅੱਛਾ ਜੀ।
ਇਹਦੇ ਲਈ ਲਿਖਿਆ ਸੀ ਮੈਂ ਇੱਕ ਗੀਤ, ਉਹ ਨਵੇਂ ਜ਼ਮਾਨੇ ਦਾ ਹੀ ਆ। ਉਹ ਹੈਗਾ ਬਈ ਮੁੰਡਾ ਪੜ੍ਹਨ ਨੂੰ ਮਾੜਾ ਵਾ, ਬਾਪੂ ਦਾ ਲਾਂਭਾ ਵੀ ਆ। ਅੱਛਾ। ਪਰ ਬਾਪੂ ਨੇ ਉਹਨੂੰ ਕਾਰ ਵੀ ਲੈ ਕੇ ਦਿੱਤੀ ਆ। ਉਹ ਉਸ ਗੱਲ ਦੇ ਬਾਰੇ ਆ। ਅਖੇ ਪੜ੍ਹੇ ਨਾ ਪੜ੍ਹਾਵੇ ਮੁੰਡਾ ਮੇਰਾ ਬੈਡ, ਫੇਰ ਵੀ ਲਡਾਉਂਦਾ ਰਹੇ ਲਾਡ ਮੇਰਾ ਡੈਡ। ਕਾਰ ਲੈ ਕੇ ਦਿੱਤੀ ਨਾਲੇ ਪੈਸੇ ਤੇਲ ਨੂੰ, ਲਾਇਆ ਏ ਵਜ਼ੀਫਾ ਯਾਰੋ ਮੈਨੂੰ ਫੇਲ ਨੂੰ।
ਵਾਹ ਜੀ ਵਾਹ, ਕਿਆ ਬਾਤ ਹੈ।
ਵੀ ਫੇਲ ਹੋਏ ਬੰਦੇ ਨੂੰ, ਮੁੰਡੇ ਨੂੰ ਵੀ ਵਜ਼ੀਫਾ ਲਾਤਾ ਬਾਪੂ ਨੇ, ਕਾਰ ਵੀ ਲੈਤੀ ਤੇ ਤੇਲ ਵੀ ਨੂੰ ਪੈਸੇ ਵੀ ਦਿੰਦਾ। ਤੇ ਉਹ ਐ ਨਹੀਂ ਗੱਲ ਹੈ ਵੀ ਉਹ ਅੰਦਰ ਦਾ ਗੀਤਕਾਰ ਮਰ ਤਾਂ ਨਹੀਂ ਜਾਂਦਾ, ਨਾ ਨਿਰਖ ਮਰਦੀ ਆ। ਮਤਲਬ ਉਹ ਐ ਹੁੰਦਾ ਵੀ ਇਹ ਥੋਡਾ ਕੋਈ ਆਊਟਲੈਟ ਹੋਣਾ ਚਾਹੀਦਾ ਜਿੱਥੋਂ ਦੀ ਕੋਈ ਤੁਹਾਨੂੰ ਕੋਈ ਬੰਦਾ, ਕੋਈ ਗੀਤ ਲਿਖੋ, ਕੋਈ ਬੰਦਾ ਲੈ ਜਾਵੇ, ਕੋਈ ਗਾ ਦੇਵੇ, ਫਿਰ ਤੁਹਾਡਾ ਟੈਂਪੋ ਵੀ ਬਣਦਾ, ਤੁਹਾਡਾ ਉਤਸ਼ਾਹ ਵੀ ਬਣਿਆ ਰਹਿੰਦਾ।
ਗੀਤਾਂ ਤੋਂ ਬਿਨਾਂ ਤੁਸੀਂ ਕੋਈ ਹੋਰ ਵੀ ਲਿਖਿਆ, ਕਵਿਤਾ, ਨਜ਼ਮ ਜਾਂ ਕੋਈ ਸਾਹਿਤਕ ਵਿਧਾ ਦੇ ਵਿੱਚ ਕਿਤੇ ਹੋਰ ਕੋਈ ਰਚਨਾ ਕੀਤੀ ਹੈ?
ਹਾਂ, ਸ਼ੁਰੂ ਸ਼ੁਰੂ ਚ ਮੈਂ ਕਵਿਤਾਵਾਂ ਵੀ ਲਿਖਦਾ, ਜਿਵੇਂ ਕਾਲਜ ਦੇ ਮੈਗਜ਼ੀਨ ਚ ਵੀ ਛਪੀਆਂ ਮੇਰੀਆਂ ਕਈ ਕਵਿਤਾਵਾਂ, ਛਪਦੀਆਂ ਰਹਿੰਦੀਆਂ ਸੀ। ਉਦੋਂ ਮੈਂ ਇਸ ਪਾਸੇ ਵੀ ਸਰਗਰਮ ਸੀਗਾ।
ਫਿਰ ਇੱਕ ਵਾਰ ਪੰਜਾਬੀ ਟ੍ਰਿਬਿਊਨ ਨੇ ਮੇਰੇ ਕੋਈ 15-20 ਲੇਖ, ਜਿਹੜੀਆਂ ਆਪਣੇ ਪੁਰਾਣੇ ਵਿਰਸੇ ਦੇ ਚਿੰਨ੍ਹ ਹੁੰਦੇ ਸੀ ਜਿਹੜੇ, ਉਹਨਾਂ ਦੇ ਬਾਬਤ ਮੇਰੇ 15-20 ਲੇਖ ਛਪੇ।
ਅੱਛਾ ਜੀ।
ਜਿਵੇਂ ਉਹ ਮਤਲਬ ਉਹ ਇੱਕ ਆਪ ਬੀਤੀ ਹੁੰਦੀ ਸੀ, ਜਿਵੇਂ ਸਾਡਾ ਇੱਕ ਤੇ ਖੂਹ ਆ, ਉਹ ਬੜਾ ਮਤਲਬ ਟਾਈਮ ਦਾ ਬਣਿਆ ਹੋਇਆ, ਪੁਰਾਣਾ ਰਾਹ ਜਾਂਦਾ ਸੀ ਤਲਵੰਡੀ ਤੋਂ ਜਗਰਾਉਂ ਨੂੰ।
ਹਾਂਜੀ।
ਉਹਦੇ ਤੇ ਬਣਿਆ ਹੋਇਆ, ਅੰਦਰਲਾ ਖੂਹ ਕਹਿੰਦੇ ਹਾਂ ਅਸੀਂ ਉਹਨੂੰ, ਉਹ ਰਾਹ ਤੇ ਬਣਿਆ, ਉਹਦੇ ਬਾਰੇ ਲਿਖਿਆ।
ਠੀਕ ਹੈ।
ਹਨਾ, ਅੰਦਰਲੇ ਖੂਹ ਦੀ ਆਪ ਬੀਤੀ। ਜਿਹੜਾ ਤੁਹਾਡੇ ਪਿੰਡ ਖਾੜੇ ਨੂੰ ਰਾਹ ਜਾਂਦਾ ਇੱਥੋਂ ਰੁੰਮੀ ਤੋਂ, ਉਹ ਰਾਹ ਦੀ ਆਪ ਬੀਤੀ ਵੀ ਉਹ ਹੁਣ ਸੜਕ ਬਣ ਗਈ, ਪਹਿਲਾਂ ਕਿਵੇਂ ਸੀ।
ਜੀ।
ਮੇਰੇ ਪਿੰਡ ਦਾ ਚੜ੍ਹਦਾ ਪਾਸਾ ਵੀ ਹੁਣ ਉੱਥੇ ਕੀ ਕੀ ਬਣ ਗਿਆ, ਪਹਿਲਾਂ ਕੀ ਰੜੇ ਮੈਦਾਨ ਹੁੰਦੇ ਸੀ। ਮੇਰੇ ਪਿੰਡ ਦੀ ਫਿਰਨੀ, ਸੰਦੂਖ, ਇੱਕ ਤੁਸੀਂ ਨਹੀਂ ਸੁਣਿਆ ਹੋਣਾ ਕਦੇ ਝਾਮ। ਝਾਮ ਹੁੰਦੀ ਜਿਹਦੇ ਨਾਲ ਪੁਰਾਣੇ ਸਮਿਆਂ 'ਚ ਖੂਹ ਲਾਹੁੰਦੇ ਹੁੰਦੇ ਸੀ।
ਹਾਂਜੀ, ਖੂਹ ਲਾਹੁੰਦੇ।
ਉਹ ਝਾਮ ਮੈਨੂੰ ਬਿੰਜਲ ਕਿਸੇ ਮਾਹਰਿਆਂ ਦੇ ਘਰ ਪਈ ਦੇਖੀ ਮੈਂ, ਤੇ ਉਹਨੂੰ ਦੇਖ ਦਿਖਾ ਕੇ ਉਹਨਾਂ ਤੋਂ ਸਾਰਾ ਉਹਦਾ ਵੇਰਵਾ ਲੈ ਕੇ, ਪੁੱਛ ਕੇ ਵੀ ਇਹ ਕਿਵੇਂ ਕੰਮ ਕਰਦੀ ਆ, ਉਹ ਸਾਰਾ ਉਹਦੇ ਬਾਰੇ ਲੇਖ ਲਿਖਿਆ। ਤੇ ਇਦਾਂ ਹੀ ਜਿਵੇਂ ਉਦੋਂ ਖਰਾਸ ਹੁੰਦੇ ਸੀ ਪੁਰਾਣੇ, ਇੱਕ ਛੱਤ ਵਾਲਾ ਪੱਖਾ ਐਂ ਡੋਰੀ ਨਾਲ ਖਿੱਚਦੇ ਹੁੰਦੇ ਸੀ।
ਖਿੱਚਦੇ ਸੀ, ਉਹਦੀ ਬੜੀ ਹਵਾ
ਹਾਂ, ਉਹ
ਸਵਾਤਾਂ ਦੇ ਵਿੱਚ ਖੁੱਲ੍ਹੀਆਂ 'ਚ
ਹਾਂ, ਹਾਂ, ਛੱਪੜ, ਜਿਵੇਂ ਪਿੰਡ ਦਾ ਛੱਪੜ ਆ, ਉਹਦੇ ਬਾਰੇ ਏਦਾਂ ਬਹੁਤ ਸਾਰੇ ਮੈਂ ਉਸ ਸੱਭਿਆਚਾਰਕ ਵਿਰਸਿਆਂ ਦੇ ਚਿੰਨ੍ਹਾਂ ਬਾਰੇ ਏਦਾਂ ਦੇ ਲੇਖ ਲਿਖੇ, ਪੰਜਾਬੀ ਟ੍ਰਿਬਿਊਨ ਛਪੇ।
ਠੀਕ। ਡਾਕਟਰ ਸਾਹਿਬ, ਮੈਂ ਦੇਖਦਾ ਕਿ ਤੁਹਾਡੇ ਜਿਸ ਤਰ੍ਹਾਂ ਘਰ ਨੂੰ ਤੁਸੀਂ ਬੜਾ ਸੁੰਦਰ ਤਰੀਕੇ ਦੇ ਨਾਲ ਬੜਾ ਸ਼ਿੰਗਾਰਿਆ ਔਰ ਚਿੜੀਆਂ ਟਹਿਕਦੀਆਂ ਤੇ ਇੱਥੇ ਬੜੀ ਖੁੱਲ੍ਹੀ ਹਵਾਦਾਰ ਜਿਹੜੀ ਸਾਨੂੰ ਦਾ ਮਾਹੌਲ ਮਿਲਿਆ, ਬੜੀ ਤਾਜ਼ਗੀ ਮਿਲੀ ਮਹਿਸੂਸ ਹੋ ਰਹੀ ਹੈ। ਵਾਤਾਵਰਨ ਨਾਲ ਬੜਾ ਤੁਹਾਡਾ ਪੰਛੀ ਪ੍ਰੇਮ ਬਹੁਤ ਹੈ, ਤੇ ਇਹ ਸ਼ੁਰੂ ਤੋਂ ਹੀ ਆ ਜਾਂ ਹੁਣ ਆ ਕੇ ਮਨ ਦੇ ਵਿੱਚ ਪੈਦਾ ਹੋਇਆ ਹੈ?
ਨਹੀਂ, ਇਹ ਦੇਖੋ ਨਾ ਤੁਸੀਂ ਵੀ ਐਡਾ ਵੱਡਾ ਜਿਹੜਾ ਆਹ ਸਾਡਾ ਘਰ ਦਾ ਬਗੀਚਾ ਵਾ, ਇਹ ਇੱਕ ਦੋ ਸਾਲਾਂ 'ਚ ਨਹੀਂ ਬਣ ਸਕਦਾ। ਇਹ ਬੜੀ ਦੇਰ ਦੇ ਲੱਗੇ ਹੋਏ ਹਾਂ ਅਸੀਂ। ਸਾਡੇ ਕੋਲੇ ਕੋਈ 3-4 ਹਜ਼ਾਰ, 5000 ਦੇ ਕਰੀਬ ਤਾਂ ਗਮਲਾ ਹੀ ਆ।
ਅੱਛਾ ਜੀ।
ਜਿਹਦੇ 'ਚ ਪਲਾਂਟ ਲਾਉਂਦੇ ਆ, ਜਿਨ੍ਹਾਂ ਨੂੰ ਰੋਜ਼ ਪਾਣੀ ਦਿੰਦੇ ਆ, ਰੋਜ਼ ਨਾ, ਅੱਜ ਇੰਨਾ ਗਰਮੀਆਂ ਤਾਂ ਰੋਜ਼ ਦਿੰਦੇ ਸੀ ਅਸੀਂ।
ਅੱਛਾ ਜੀ।
ਤੇ ਬਾਕੀ ਜਿਹੜੇ ਸਾਰੇ ਜ਼ਮੀਨ 'ਚ ਲੱਗੇ ਪਲਾਂਟ, ਇਹ ਵੱਖਰੇ ਨੇ। ਇਹਨਾਂ ਨੂੰ ਬੜੀ ਮੁਸ਼ੱਕਤ ਨਾਲ ਅਸੀਂ, ਜਿਵੇਂ ਹੁਣ ਬਹੁਤ ਗਰਮੀ ਪਈ ਆ, ਬੜੀ ਮੁਸ਼ੱਕਤ ਨਾਲ ਸਾਂਭਿਆ।
ਜੀ।
ਤਿੰਨ ਤਿੰਨ ਚਾਰ ਵਾਰੀ ਪਾਣੀ, ਇੱਕ ਸਾਡਾ ਮਿਸਟਿੰਗ ਸਿਸਟਮ ਲਾਇਆ ਹੋਇਆ ਵਾ, ਇਹ ਜਦੋਂ ਬਹੁਤੀ ਗਰਮੀ 'ਚ ਫਿਰ ਅਸੀਂ ਉਹ ਛੱਡ ਦਿੰਦੇ ਹਾਂ, ਉਹ ਭਾਫ ਜਿਹੀ ਬਣਦੀ ਆ ਪਾਣੀ ਦੀ, ਉਹ ਫਿਰ ਥੋੜ੍ਹਾ ਜਿਹਾ 5-7 ਡਿਗਰੀ ਟੈਂਪਰੇਚਰ ਥੱਲੇ ਆ ਜਾਂਦਾ। ਇਹ ਤਾਂ ਪਲਾਂਟ ਸਾਡੇ ਕੋਲ ਬੜੇ ਮਹਿੰਗੇ ਮਹਿੰਗੇ ਨੇ, ਤੇ ਇਹ ਇਦਾਂ ਹੀ ਫਿਰ ਬਚਾਉਂਦੇ ਹਾਂ ਮਿਹਨਤ ਨਾਲ ਅਸੀਂ ਇਹਨਾਂ ਨੂੰ। ਇੱਕ ਚਿਰ ਦਾ ਸ਼ੌਕ ਆ। ਹਾਂ, ਮੇਰੀ ਘਰ ਵਾਲੀ ਨੂੰ ਵੀ ਓਨਾ ਹੀ ਆ ਜਿੰਨਾ ਮੇਰੀ ਮੈਡਮ
ਇਹਨਾਂ ਨੂੰ ਪਾਣੀ ਖੁਦ ਦਿੰਦੇ ਹੋ ਤੁਸੀਂ?
ਹਾਂ, ਮੈਂ ਲੱਗਦਾ ਮੈਂ ਬੰਦੇ ਵੀ ਸਾਡੇ ਕੋਲ ਦੋ ਹੁੰਦੇ ਆ, ਅਸੀਂ ਖੁਦ ਵੀ ਪਾਣੀ ਲਾਉਂਦੇ ਹਾਂ। ਐਕਸਰਸਾਈਜ਼ ਦੀ ਐਕਸਰਸਾਈਜ਼ ਆ, ਨਾਲੇ ਆਪਦਾ ਸ਼ੌਕ ਪੂਰਾ। ਹਾਂਜੀ।
ਸੋ ਜਾਂਦੇ ਜਾਂਦੇ ਮੈਂ ਚਾਹੁੰਦਾ ਕਿ ਤੁਹਾਡੀ ਜਿਹੜੀ ਕੋਈ ਆਪਣੀ ਮੌਲਿਕ ਰਚਨਾ, ਜਿਹੜੀ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ, ਰਿਕਾਰਡ, ਉਹ ਸਾਡੇ ਜਿਹੜੇ ਅਜੀਤ ਦੇ ਦਰਸ਼ਕਾਂ ਨੂੰ ਜ਼ਰੂਰ ਸਾਂਝੀ ਕਰੋ।
ਹਾਂਜੀ।
ਰਿਕਾਰਡ ਮੇਰਾ ਗੀਤ ਨਹੀਂ ਹੋਇਆ ਉਹ, ਪਰ ਇੱਕ ਗੀਤ ਮੇਰਾ ਬੜਾ ਮਤਲਬ ਮੈਨੂੰ ਬਹੁਤ ਚੰਗਾ ਲੱਗਦਾ ਉਹ। ਉਹ ਵੀ ਬੰਦਾ ਜਦੋਂ ਅੱਗੇ ਤਾਂ ਜ਼ਿਆਦਾ ਆਏ ਹੁੰਦੇ, ਹੁਣ ਵੀ ਐਂ ਆ ਬਹੁਤਾ ਤਾਂ, ਵੀ ਬੰਦਾ ਸਹੁਰਿਆਂ ਨੂੰ ਜਾਣ ਵੇਲੇ ਬਹੁਤ ਟੌਰ ਕੱਢਦਾ।
ਅੱਛਾ ਜੀ।
ਹਾਂ, ਉਹ, ਹਾਂ, ਉਸ ਬਾਬਤ ਇੱਕ ਗੀਤ ਆ, ਉਹ ਹੈਗਾ ਵੀ ਨਵਾਂ ਹੀ ਸੁਆ ਕੇ ਪਾਇਆ ਝੱਗਾ ਮੋਤੀਆ, ਚਿਣ ਚਿਣ ਬੰਨ੍ਹੀ ਨਾਲੇ ਪੱਗ ਤੋਤੀਆ, ਤਿੱਲੇਦਾਰ ਜੁੱਤੀ ਡਾਢੀ ਪੈਰੀਂ ਫੱਬੀ ਆ, ਸਹੁਰਿਆਂ ਨੂੰ ਜਾਣਾ ਤਾਂ ਹੀ ਟੌਰ ਕੱਢੀ ਆ।
ਟੌਰ ਕੱਢੀ ਆ, ਕਿਆ ਬਾਤ ਹੈ ਜੀ।
ਫੌਜੀ ਆ ਰਿਟਾਇਰ ਸਹੁਰਾ ਬੰਦਾ ਕੰਮ ਦਾ, ਕੋਟਾ ਵੀ ਲਿਆਇਆ ਹੋਊ ਜਾ ਕੇ ਰੰਮ ਦਾ, ਛਿੱਟ ਛਿੱਟ ਲਾਉਣੀ ਪਊ ਭਾਵੇਂ ਛੱਡੀ ਆ, ਸਹੁਰਿਆਂ ਨੂੰ ਜਾਣਾ ਤਾਂ ਹੀ ਟੌਰ ਕੱਢੀ।
ਕਿਆ ਬਾਤ ਹੈ ਜੀ ਡਾਕਟਰ ਸਾਹਿਬ, ਮਾਹੌਲ ਤੁਸੀਂ ਥੋੜ੍ਹਾ ਜਿਹਾ ਰੋਮਾਂਟਿਕ ਕਰਤਾ। ਤੇ ਰਿਕਾਰਡ ਤੋਂ ਬਿਨਾਂ ਗਾਣੇ ਤੁਹਾਡੇ ਕੋਲ ਹੋਰ ਵੀ ਬਹੁਤ ਸਾਰੇ ਪਏ ਹੋਣਗੇ ਜਿਹੜੇ ਰਿਕਾਰਡ ਨਹੀਂ ਹੋਏ?
ਹਾਂਜੀ, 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 ਹਾਂਜੀ।
ਕਿੰਨੇ ਕੁ ਪਏ ਨੇ ਹੋਰ?
ਉਹ ਕਾਪੀਆਂ ਐਵੇਂ ਗਿਣਤੀ ਨਹੀਂ ਕਦੇ ਕੀਤੀ ਬਈ ਸੱਜਣਾ। ਹਾਂ, ਹਾਂ, ਹੈਗੇ ਬਥੇਰੇ ਗੀਤ, ਕਈ ਸੋਲੋ ਵੀ ਬਥੇਰੇ ਵਧੀਆ ਪਏ ਨੇ, ਉਹ ਵੀ ਪਏ ਨੇ, ਜਿਹੜੇ ਦੂਜੇ ਵੀ ਹੈਗੇ ਆ। ਇੱਕ ਉਹ ਗਾਰਡ ਭੁੱਲਿਆ ਮਾਰਨੀ ਸੀਟੀ, ਵੇਂਹਦਾ ਰਹਿ ਗਿਆ ਖੜੋਤਾ ਟੀਟੀ। ਗਾਰਡ ਭੁੱਲਿਆ ਮਾਰਨੀ ਸੀਟੀ, ਜਦੋਂ ਤੂੰ ਆਈ ਬਣ ਠਣ ਕੇ, ਸਭੇ ਟਾਈਮ ਤੋਂ ਖੁੰਝ ਗਈਆਂ ਰੇਲਾਂ ਬਠਿੰਡੇ ਵਾਲੇ ਜੰਕਸ਼ਨ ਤੇ।
ਵਾਹ ਜੀ ਵਾਹ, ਕਿਆ ਬਾਤ ਹੈ। ਸੋ ਦਰਸ਼ਕੋ, ਗਾਇਕ ਵੀਰੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਮੌਲਿਕ ਤੇ ਖਾਸ ਕਰਕੇ ਸਾਹਿਤਕ ਵਿਧਾ ਦੇ ਗੀਤ ਜਿਹੜੇ ਪੁਰਾਣੇ ਸਾਡੇ, ਜਿਨ੍ਹਾਂ ਦੇ ਵਿੱਚ ਸਾਡੀ ਪੰਜਾਬੀ ਵਿਰਸੇ ਦੀ ਵੀ ਗੱਲ ਆ, ਸਾਡੇ ਪੰਜਾਬ ਦੇ ਖੂਹਾਂ ਦੀ ਵੀ ਗੱਲ ਆ, ਪੰਜਾਬ ਦੇ ਰਿਸ਼ਤਿਆਂ ਦੀ ਵੀ ਗੱਲ ਆ, ਤੇ ਉਹਨਾਂ ਬਾਰੇ ਤੁਸੀਂ ਰਚਨਾਵਾਂ ਰਿਕਾਰਡ ਕਰਨਾ ਚਾਹੁੰਦੇ ਹੋ ਤਾਂ ਡਾਕਟਰ ਸਾਹਿਬ ਦੇ ਨਾਲ ਜ਼ਰੂਰ ਸੰਪਰਕ ਕਰੋ। ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੁਸੀਂ ਜਿਨ੍ਹਾਂ ਨੇ ਸਾਨੂੰ ਦਰਸ਼ਕਾਂ ਦੇ ਰੂਬਰੂ ਕਰਾਉਣਾ ਵਾ।
ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਗਿੱਲ ਰੁੰਮੀ ਵਾਲਾ ਜੀ, ਡਾਕਟਰ ਸੁਖਦੇਵ ਸਿੰਘ ਜੀ ਦੇ ਨਾਂ ਤੇ ਅਸੀਂ ਜਿਨ੍ਹਾਂ ਨੂੰ ਜਾਣਦੇ ਹਾਂ। ਸੋ ਇਹਨਾਂ ਨੇ ਬਹੁਤ ਸਾਰੇ ਆਪਣੀ ਜ਼ਿੰਦਗੀ ਦੇ ਜਿਹੜੇ ਆ ਤਜਰਬੇ ਤੇ ਖਾਸ ਕਰ ਗੀਤਕਾਰੀ ਦੇ ਸਫ਼ਰ ਦੀਆਂ ਬਹੁਤ ਸਾਰੀਆਂ ਯਾਦਾਂ ਸਾਂਝੀਆਂ ਕੀਤੀਆਂ ਔਰ ਕਰਨੈਲ ਗਿੱਲ ਜੀ ਨੇ ਇਹਨਾਂ ਦੇ ਜਿਹੜੇ ਗਾਣੇ ਗਾਏ ਨੇ ਔਰ ਹੋਰ ਬਹੁਤ ਸਾਰੇ ਕਲਾਕਾਰਾਂ ਨੇ ਗਾਏ ਨੇ, ਉਹਨਾਂ ਦੇ ਗੀਤਾਂ ਦੇ ਕੁਝ ਮੁਖੜੇ ਵੀ ਸਾਂਝੇ ਕੀਤੇ ਨੇ। ਉਮੀਦ ਕਰਦੇ ਹਾਂ ਕਿ ਸਾਡੀ ਇਹ ਮੁਲਾਕਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜਗਰਾਉਂ ਤੋਂ ਕੈਮਰਾਮੈਨ ਭੁਪਿੰਦਰ ਮੁਰਲੀ ਦੇ ਨਾਲ ਕੁਲਦੀਪ ਸਿੰਘ ਲੋਟ, Ajit Web TV.